ਕੋਈ ਨਾ ਕੋਈ ਅੱਜ ਕਰਦਾ ਕੋਈ ਪਾਪਾ ਪਾਲੋਸ ਪਰ ਮੈਂ ਉਹ ਤੋਂ ਦੱਸਦਾ ਇੱਕ ਵੰਦਾ ਵੇ ਨੜ ਤੋਂ ਹੋਏ ਕਾਰਨ ਇਹਨਾਂ ਨੂੰ ਸਵੇਰੇ ਇੱਕ ਵੰਦਾ ਵੇ ਮੱਛੀ ਵੇ ਨੂੰ ਹਾਂ ਜੇ ਆ ਬਾਰੇ ਲੱਗਿਆ ਪੁੱਤ ਚਾਹੇ ਲਾਉਂਦੇ ਆ ਰਿਹਾ ਨਾ ਦੋ ਪੈਸਾ ਆ ਤੈਨੂੰ ਕੀ ਆ ਪਾਉਂਦਾ ਆ ਰੱਖੇ ਰੱਖੂ ਦੰਦ ਰੱਖੇ ਆਤਰ ਪਹੁੰਚ ਹੋ ਗਈ ਵਹਿਰੂ ਜੀ ਦਾ ਖਾਲਸਾ ਵਹਿਰੂ ਜੀ ਕਿਫਦੇ ਅੱਜ ਜਦੋਂ ਮੈਂ ਸਵੇਰੇ ਸਮਰਾਲੇ ਤੋਂ ਮਛੋੜਾ ਸਾਹਿਬ ਨੂੰ ਜਾ ਰਿਹਾ ਸੀਗਾ ਤਾਂ ਰਸਤੇ 'ਚ ਮੈਂ ਬਾਲੇਉਪੁਰ ਦੇਖ ਕੇ ਕਿ ਐਕਸੀਡੈਂਟ ਹੋਇਆ ਸੀਗਾ ਚਲੋ ਦੇਖ ਕੇ ਮੈਂ ਡੱਡੀ ਵਾਪਸ ਮੋੜੀ ਤੇ ਅਸੀਂ ਗਏ ਜਦੋਂ ਉਹ ਪੁਲ ਤੋਂ ਦੇਖਿਆ ਇੱਕ ਬੁਰੀ ਤਰ੍ਹਾਂ ਜ਼ਖਮੀ ਹੋਏ ਸੀਗੇ ਤੇ ਨਾ ਟੋਟਲ ਤਿੰਨ ਬਿਅਕਤੀ ਜ਼ਖਮੀ ਹੋਏ ਸੀਗੇ ਤੇ ਜਿਹਨੂੰ ਲਗਭਗ 20 ਮਿੰਟ ਹੋ ਗਏ ਸੀ ਪਰ ਐਂਬੂਲੈਂਸ ਥੋੜੀ ਲੇਟ ਹੋ ਗਈ ਕੋਈ ਤੁਸ ਚਲੋ ਕੋਈ ਨਾ ਕੋਈ ਕਾਰ ਆਉਂਸਾ ਤਾਂ ਪਰ ਅਸੀਂ ਤੁਰੰਤ ਉਹਨਾਂ ਨੂੰ ਆਪਣਾ ਫਰਜ਼ ਸਮਝਦੇ ਗੱਡੀ 'ਚ ਲਿਆ ਕੇ ਹਸਪਤਾਲ ਭਰਤੀ ਕਰਾਇਆ ਤੇ ਜਦ ਆਇਆ ਤੇ ਜਿਹੜੀ ਮੁੱਢਲੀ ਸਿਹਤਾਂ ਨੂੰ ਦੇਖ ਕੇ ਪੀਕੇ ਰੈਫਰ ਕੀਤਾ ਗਿਆ ਪਰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਆਪਣੇ ਸਾਰੇ ਭਰਾਵਾਂ ਨੂੰ ਕਈ ਵਾਰ ਤੁਸ ਚਲੋ ਐਂਬੂਲੈਂਸ ਲੇਟ ਹੋ ਜਾਂਦੀ ਹੈ ਪਰ ਉੱਥੇ ਖੜ ਕੇ ਉਹ ਉਹ ਸਬਰ ਦੇਖਣ ਦੀ ਬਜਾਏ ਤੁਸੀਂ ਐਪਲੀਕੇਸ਼ਨ ਦੇ ਵਿੱਚ ਜਿਹੜਾ ਮਰੀਜ਼ ਆ ਉਹਨੂੰ ਹਸਪਤਾਲ ਪਹੁੰਚਦਾ ਕਰਦਿਆ ਕਰੋ ਤਾਂ ਜੋ ਇੱਕ ਕੀਮਤੀ ਜਾਨ ਬਚ ਸਕੇ ਕਿਉਂਕਿ ਉਹ ਟਾਈਮ ਇਹ ਜਾਂਦਾ ਵੀ ਉਹ ਜਿਹੜੇ 30 ਮਿੰਟ ਜੇ ਉਹਨਾਂ ਨੂੰ ਸਹੀ ਟਾਈਮ ਹਸਪਤਾਲ ਪਹੁੰਚਦਾ ਕੀਤਾ ਜਾਵੇ ਤਾਂ ਜਿਹੜੀ ਟੀਮ ਜਿਹੜਾ ਬਹੁਤ ਵਸਤਾ ਦੇ ਜਿੰਮੇ ਆ ਜੋ ਲੈ ਕੇ ਗਏ ਆ ਉਹਨੂੰ ਵਧੀਆ ਟਰੀਟ ਉਹ ਸਾਰਾ ਲਾਜਵਾਬੀ ਕੀਤਾ ਤੇ ਰੈਫਰ ਕਰਤਾ ਵੀ ਜੀ ਤੇ ਪ੍ਰਮਾਤਮਾ ਕਰੇ ਉਹ ਮੇਰਾ ਵੀਰ ਸਹੀ ਇਸਲਾਮ ਆਪਣਾ ਇਚਾਰਾ ਵਿੱਚ ਠੀਕ ਹੋ ਜਵੇ ਤੇ ਬੇਨਤੀ ਸਾਰਿਆਂ ਨੂੰ ਇਹ ਹੀ ਆ ਵੀ ਜਦੋਂ ਕੋਈ ਕੋਈ ਮਰੀਜ਼ ਮਿਲਦਾ ਤਾਂ ਆਪਾਂ ਮੋਢਾ ਫਰਸ ਸੰਦੇ ਉਹਨੂੰ ਹਸਾਲ ਜ਼ਰੂਰ ਪਉਂਦਾ ਕਰਦੇ ਖਲੋ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜੀ